ਅੱਜ ਦੇ ਪਾਵਨ ਹੁਕਮਨਾਮੇ ਅੰਦਰ ਭਗਤ ਕਬੀਰ ਜੀ ਰਾਗ ਗੌਂਡ ਅੰਦਰ ਫਰਮਾਨ ਕਰਦੇ ਹਨ।
ਕਬੀਰ ਜੀ ਕਰਦੇ ਹਨ।
ਗੌਂਡ ਖਸਮ ਮਰੈ ਤਉ ਨਾਰ ਨ ਰੋਵੈ, ਉਸ ਰਖਵਾਰਾ ਔਰ ਹੋਵੈ।
ਗੌਂਡ ਰੋਵੈ ਔਰ ਹੋਵੈ।
ਮਾਇਆ ਜਿਸ ਨੂੰ ਮਨੁੱਖ ਹਮੇਸ਼ਾ ਆਪਣੀ ਇਸਤਰੀ ਵਹੁਟੀ ਬਣਾ ਕੇ ਰੱਖਦਾ ਏ, ਜਦੋਂ ਪਰ ਮਨੁੱਖ ਮਰ ਜਾਂਦਾ ਏ, ਉਸ ਦੇ ਮਰਨ ਤੇ ਉਹ ਰੋਂਦੀ ਨਹੀਂ, ਕਿਉਂਕਿ ਉਸ ਦਾ ਰਾਖਾ ਖਸਮ ਕੋਈ ਹੋਰ ਬਣ ਜਾਂਦਾ ਏ।
ਮਾਇਆ ਇਸਤਰੀ ਜਦੋਂ ਜਾਂਦਾ ਏ ਹੁੰਦੀ ਨਹੀਂ, ਕਿਉਂਕਿ ਬਣ ਜਾਂਦਾ ਏ, ਕਦੇ ਵੀ ਨਹੀਂ ਹੁੰਦੀ।
ਉਹ ਕਦੇ ਵੀ ਰੰਡੀ ਨਹੀਂ ਹੁੰਦੀ। ਰਖਵਾਰੇ ਕਾ ਹੋਏ ਬਿਨਾਸ਼, ਆਗੈ ਨਰਕ ਇਹਾਂ ਭੋਗ ਬਿਲਾਸ।
ਆਸ ਨਰਕ ਵਿਲਾਸ।
ਜਦੋਂ ਮਾਇਆ ਦਾ ਰਾਖਾ ਭਾਵ ਜੀਵ ਮਰ ਜਾਂਦਾ ਏ, ਮਾਇਆ ਦੇ ਭੋਗਾਂ ਵਿੱਚ ਮਸਤ ਰਹਿਣ ਕਰਕੇ ਅਗਾਂਹ ਦਰਗਾਹ ਦੇ ਵਿੱਚ ਨਰਕਾਂ ਨੂੰ ਸਹੇੜ ਲੈਂਦਾ ਹੈ।
ਜਾਂਦਾ ਏ ਕਰਕੇ ਵਿੱਚ ਹੈ।
ਏਕ ਸੁਹਾਗਨ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ।
ਪਿਆਰੀ ਨਾਰੀ।
ਮਾਇਆ ਇੱਕ ਐਸੀ ਸੁਹਾਗਣ ਨਾਰ ਹੈ ਜਿਸ ਨੂੰ ਸਾਰਾ ਜਗਤ ਪਿਆਰ ਕਰਦਾ ਏ।
ਹਾਰ ਹੈ ਕਰਦਾ ਏ,
ਸਾਰੇ ਜੀ ਜੰਤ ਮਾਇਆ ਨੂੰ ਆਪਣੀ ਇਸਤਰੀ ਬਣਾ ਕੇ ਰੱਖਣਾ ਚਾਹੁੰਦੇ ਨੇ, ਆਪਣੇ ਵਸ ਵਿੱਚ ਰੱਖਣਾ ਚਾਹੁੰਦੇ ਨੇ।
ਜੰਤ ਚਾਹੁੰਦੇ ਨੇ, ਨੇ
ਸੁਹਾਗਣ ਗਲ ਸੋਹੈ ਹਾਰ, ਸੰਤ ਕਉ ਬਿਖ ਬਿਗਸੈ ਸੰਸਾਰ।
ਹਾਰ ਬਿਖ ਸਾਰ।
ਇਸ ਮਾਇਆ ਭਾਵ ਸੁਹਾਗਣ ਨਾਰ ਦੇ ਗਲ ਵਿੱਚ ਹਾਰ ਸੋਭਦਾ ਏ, ਜੀਵਾਂ ਦੇ ਮਨ ਨੂੰ ਮੋਹਣ ਨੂੰ ਸਦਾ ਸੋਹਣੀ ਬਣੀ ਰਹਿੰਦੀ ਏ।
ਮਾਇਆ ਭਾਵ ਸੋਭਦਾ ਰਹਿੰਦੀ ਏ।
ਇਸ ਨੂੰ ਵੇਖ ਵੇਖ ਕੇ ਜਗਤ ਖੁਸ਼ ਹੁੰਦਾ ਏ, ਪਰ ਸੰਤਾਂ ਨੂੰ ਇਹ ਜ਼ਹਿਰ ਵਾਂਗ ਦਿਸਦੀ ਹੈ।
ਵੇਖ ਕੇ ਹੁੰਦਾ ਏ, ਪਰ ਸੰਤਾਂ ਨੂੰ ਵਾਂਗ ਦਿਸਦੀ ਹੈ।
ਕਰ ਸਿਗਾਰ ਬਹਿ ਪਖਿਆਰੀ, ਸੰਤ ਕੀ ਠਿਠਕੀ ਫਿਰੈ ਵਿਚਾਰੀ।
ਕਾਰ ਪਿਆਰੀ ਠਿਠਕੀ ਵਿਚਾਰੀ।
ਮਾਇਆ ਹਮੇਸ਼ਾ ਹੀ ਵੇਸਵਾ ਦੇ ਵਾਂਗ ਸਦਾ ਸ਼ਿੰਗਾਰ ਕਰੀ ਰੱਖਦੀ ਏ, ਪਰ ਸੰਤਾਂ ਦੀ ਫਿਟਕਾਰੀ ਹੋਈ ਵਿਚਾਰੀ ਸੰਤਾਂ ਤੋਂ ਪਰੇ ਪਰੇ ਹੀ ਫਿਰਦੀ ਹੈ।
ਹਮੇਸ਼ਾ ਹੀ ਰੱਖਦੀ ਏ, ਪਰ ਦੀ ਹੋਈ ਵਿਚਾਰੀ ਹੈ।
ਸੰਤ ਭਾਗ ਉਹ ਪਾਛੈ ਫਿਰੈ।
ਭਾਗ ਫਿਰੇ।
ਇਹ ਮਾਇਆ ਭੱਜ ਕੇ ਸੰਤਾਂ ਦੇ ਲੜ ਲੱਗਣ ਦੀ ਕੋਸ਼ਿਸ਼ ਕਰਦੀ ਹੈ।
ਕਰਦੀ ਹੈ
ਗੁਰ ਪ੍ਰਸਾਦੀ ਮਾਰਹੁ ਡਰੈ, ਪਰ ਸੰਤਾਂ ਉੱਤੇ ਗੁਰੂ ਦੀ ਮਿਹਰ ਹੋਣ ਕਰਕੇ ਇਹ ਸੰਤਾਂ ਦੀ ਮਾਰ ਤੋਂ ਵੀ ਡਰਦੀ ਹੈ।
ਬਾਹਰੋਂ ਡਰੇ ਕਰਕੇ ਦੀ ਹੈ।
ਇਸ ਵਾਸਤੇ ਸੰਤਾਂ ਦੇ ਨੇੜੇ ਨਹੀਂ ਢੁਕਦੀ।
ਇਸ ਵਾਸਤੇ ਦੀ
ਸਾਕਤ ਕੀ ਉਹ ਪਿੰਡ ਪਰਾਇਣ, ਹਮ ਕੋ ਦ੍ਰਿਸ਼ਟ ਪਰੈ ਤਰਖ ਡਾਇਣ।
ਪਰਾਇਣ ਪਰੈ ਡਾਇਣ।
ਇਹ ਮਾਇਆ ਪ੍ਰਮਾਤਮਾ ਨਾਲੋਂ ਟੁੱਟੇ ਹੋਏ ਬੰਦਿਆਂ ਦੀ ਜਿੰਦ ਜਾਨ ਬਣੀ ਰਹਿੰਦੀ ਏ, ਪਰ ਮੈਨੂੰ ਤਾਂ ਇਹ ਭਿਆਨਕ ਡੈਣ ਦਿਸਦੀ ਹੈ।
ਬੰਦਿਆਂ ਦੀ ਰਹਿੰਦੀ ਏ, ਪਰ ਹੈ।
ਹਮ ਤਿਸ ਕਾ ਬਹੁ ਜਾਣਿਆ ਭਇਓ, ਜਬ ਹੁਏ ਕਿਰਪਾਲ ਮਿਲੇ ਗੁਰਦੇਵ।
ਕਾ ਪਿਓ ਗੁਰਦੇਵ।
ਉਦੋਂ ਤੋਂ ਮੈਂ ਇਸ ਮਾਇਆ ਦਾ ਭੇਦ ਪਾ ਲਿਆ ਏ, ਜਦੋਂ ਤੋਂ ਮੇਰੇ ਸਤਿਗੁਰੂ ਜੀ ਮੇਰੇ ਉੱਤੇ ਦਿਆਲ ਹੋਏ ਨੇ, ਮੈਨੂੰ ਮਿਲ ਪਏ ਨੇ।
ਪਾ ਲਿਆ ਏ ਜਦੋਂ ਤੋਂ ਮੇਰੇ ਉੱਤੇ ਹੋਏ ਨੇ, ਨੇ।
ਕਹੋ ਕਬੀਰ ਅਬ ਬਾਹਰ ਪਰੀ, ਸੰਸਾਰੈ ਕੈ ਅੰਚਲ ਲਰੀ।
ਵੀਰ ਪਰੀ।